ਅੱਛਾ ਜੀ ਆਪਣੇ ਨਕੌਂਤਰ ਵਾਲੇ ਜਿਹੜੇ ਲਾਡੀ ਸ਼ਾਹ ਜੀ ਨੇ ਉਹਨਾਂ ਦੇ ਨਾਲ ਵੀ ਚਮਕੀਲਾ ਤੇ ਕਿਰਮੇ ਸਾਧਰੇ ਸੀ ਤੁਸੀਂ ਦੱਸਦੇ ਆ ਵੀ ਉਹ ਵੀ ਉੱਥੇ ਵੀ ਜਾਂਦੇ ਆਂਦੇ ਰਹੇ ਜਾਂ ਕਿਵੇਂ ਉਹ ਐ ਸੀ ਜਦੋਂ ਸਾਡਾ ਇੱਧਰ ਕੋਤ ਦੇਵਾਲ ਪ੍ਰੋਗਰਾਮ ਹੁੰਦਾ ਸੀਗਾ ਅਸੀਂ ਜਾਂਦੇ ਤਾਂ ਨਹੀਂ ਸੀ ਜਾਂਦੇ ਹਾਂ ਜੀ ਕਿਉਂਕਿ ਜਾਣ ਤੋਂ ਸਾਡੇ ਕੋਲ ਟਾਈਮ ਬਹੁਤ ਘੱਟ ਹੁੰਦਾ ਸੀਗਾ ਪ੍ਰੋਗਰਾਮ ਤੇ ਗਿੰਟੀ ਮਿਲਟੀ ਦਾ ਟਾਈਮ ਹੁੰਦਾ ਸੀ ਪ੍ਰੋਬਲਮ ਤੇ ਪਹੁੰਚਣਾ ਤੇ ਉਹ ਚ ਇਹ ਵੀ ਟਾਈਮ ਰੱਖਿਆ ਹੁੰਦਾ ਸੀ ਵੀ 15 ਮਿੰਟ 10 ਮਿੰਟ ਤਿਆਰ ਹੋਣ ਨੂੰ ਵੀ ਲੈਣੇ ਆ ਚਾਹ ਪਾਣੀ ਵੀ ਤੁਹਾਡੇ ਕੋਲੋਂ ਪੀਣਾ ਹਾਂਜੀ ਮੋੜਦੇ ਹੋਏ ਅਸੀਂ ਡਾਡੀ ਸ਼ਾਹ ਜੀ ਦੇ ਮੱਥਾ ਟੇਕਦੇ ਜਰੂਰ ਸੀਗੇ ਪਰ ਉਹਨਾਂ ਦਿਨਾਂ 'ਚ ਹੁਣ ਤਾਂ ਬੜੀਆਂ ਗੱਲਾਂ ਸੁਣੀਦੀਆਂ ਤੇ ਡਾਡੀ ਸ਼ਾਹ ਜੀ ਸਭ ਤੋਂ ਪਹਿਲਾਂ ਮੈਨੂੰ ਪੈਸੇ ਦਿੰਦੇ ਹੁੰਦੇ ਸੀ ਮੈਂ ਉਹਦੇ ਨਾਲ ਘੜੇ ਤੇ ਵੀ ਸੰਗਤ ਕਰਦਾ ਰਿਹਾ ਇਹਨਾਂ ਦੀ ਹਾਂਜੀ ਕਿਉਂਕਿ ਮੈਨੂੰ ਗਾਉਂ ਦਾ ਸ਼ੌਂਕ ਸੀ ਫਿਰ ਚਮਕੀਲਾ ਜੀ ਤੇ ਕਿਸੇ ਸੰਗ ਟਿੱਕੀ ਹੋਣਾ ਨੇ ਮੈਨੂੰ ਛੱਲੇ ਵੀ ਬਣਾ ਕੇ ਦਿੱਤੇ ਮੈਨੂੰ ਦੱਸਿਆ ਵੀ ਕਾਕਾ ਐ ਨਹੀਂ ਐ ਆ ਫਿਰ ਉਹ ਥੋੜੀ-ਥੋੜੀ ਹੌਲੀ-ਹੌਲੀ ਸਮਝਦਾ ਸਮਝਦਾ ਜਿਹੜੇ ਅੱਜ ਮੈਨੂੰ ਪਤਾ ਲੱਗਿਆ ਬਿਸ਼ੋਰਤੇ ਤਾਂ ਤੇ ਗਿਆਨ ਕੀ ਹੁੰਦਾ ਠੀਕ ਹੈ ਤੁਹਾਨੂੰ ਨਹੀਂ ਲੱਗਦਾ ਜੇ ਜਿਵੇਂ ਅੱਜ ਉਥੇ ਹੰਸ ਰਾਜ ਹਸ ਜਗ ਗੁਰਦਾਸ ਮਾ ਜੀ ਗੱਦੀ ਨਸੀਨ ਨੇ ਜੀ ਚਮਕੀਲਾ ਜੀ ਹੁੰਦੇ ਤਾਂ ਸ਼ਾਇਦ ਉਹ ਗੱਦੀ ਉਹਨਾਂ ਨੂੰ ਮਿਲ ਜਾਂਦੀ ਚਲੋ ਮੈਂ ਇਹ ਗੱਲ ਨੂੰ ਤਾਂ ਨਹੀਂ ਕਹਿ ਸਕਦਾ ਪਰ ਠੀਕ ਹੈ ਜੀ ਹੰਸ ਰਾਜ ਦੀ ਬਹੁਤ ਬਰੀਕੀ ਕਲਾਕਾਰ ਨੇ ਸੁਰੀਲੇ ਕਲਾਕਾਰ ਨੇ ਪਰ ਮੈਂ ਆਪਦੇ ਕੰਨੀ ਦਾ ਸੁਣੀ ਮੈਂ ਸ਼ੋਰਤੇਆਂ ਕੋਲ ਗੱਲ ਸੁਣੀ ਹੋਈ ਆ ਵੀ ਹੰਸ ਰਾਜ ਇਹ ਕਹਿੰਦਾ ਸੀਗਾ ਬਿਜੇ ਚਮਕੀਲਾ ਨਾਮ ਅਰਦਾ ਸੀ ਪੀਰਾਂ ਦੀ ਸਮਾਧਾ ਤੇ ਮੇਲੇ ਲੌਣੇ ਸੀ ਮੇਲੇ ਆਜੂ ਕੀ ਰਹਣਾ ਸੀ ਬਸ ਚਾ ਚਾਦਨੀ ਚੜਾਇਆ ਕਰਨੀ ਸੀ ਮੈਂ ਆਪੇ ਕੰਨੀ ਨਹੀਂ ਸੁਣਿਆ ਹਾਂਜੀ ਪਰ ਮੈਂ ਸਰੋਤਿਆਂ ਕੋਲ ਸੁਣਿਆ ਹੋਵੇ ਅੱਛਾ ਜਿਵੇਂ ਅੱਜਕੱਲ ਬਹੁਤ ਸਾਰੇ ਗਾਇਕ ਕਲਾਕਾਰ ਰਾਜਨੀਤੀ ਪਾਰਟੀਆਂ ਨੂੰ ਚੋਣਾਂ ਲੜ ਰਹੇ ਜਿਵੇਂ ਹਾਲੀਆ ਕਰਮਜੀਤ ਅਨਮੋਲ ਸਾਹਿਬ ਲੜ ਰਹੇ ਆ ਤੇ ਕਦੇ ਚਮਕੀਲਾ ਜੀ ਨੂੰ ਕਿਸੇ ਨੇ ਇਹ ਜਿਹੀ ਅਪਰੋਚ ਕੀਤੀ ਨਹੀਂ ਜੀ ਨਹੀਂ ਜੀ ਮੈਂ ਦਰਜੀਤ ਦੋ ਸਾਝੇ ਐਤਕਵੀ ਨੂੰ ਮੇਲੇ ਤੇ ਮਲੇ ਸੀ ਬੰਦੇ ਉਹ ਕਦੇ ਕੁੱਕੀ ਵਾਈਜੀ ਜਿਹੜਾ ਫਿਲਮ ਦੇ ਵਿੱਚ ਤੁਹਾਡੇ ਵੱਲੋਂ ਰੋਲ ਕੀਤਾ ਉਹ ਅਸੀਂ ਫਰਾਣੇ ਤੋਂ ਕਰਾਇਆ ਮੈਨੂੰ ਚਲੋ ਖੁਸ਼ੀ ਆ ਹਾਂਜੀ ਚਲੋ 9:30 ਦਾ ਰਹੂਗਾ ਹਾਂਜੀ ਪਰ ਮੈਂ ਦਰਜੀਤ ਦੋ ਸਾਝੇ ਵਾਈਜੀ ਨੂੰ ਬੇਨਤੀ ਕਰੂੰਗਾ ਵੀ ਭਾਈ ਜੇ ਤੁਸੀਂ ਨਹੀਂ ਮਿਲ ਸਕਦੇ ਕਿਤੇ ਵੀ ਨਾ ਫੋਨ ਤੇ ਹੈਲੋ ਵਾਈ ਤਾਂ ਕਰ ਲਓ ਜੀ ਬਿਲਕੁਲ ਕਰਨੀ ਚਾਹੀਦੀ ਐ ਪ੍ਰੋਡਕਸ਼ਨ ਟੀਮ ਨੂੰ ਅਸੀਂ ਵੀ ਬੇਨਤੀ ਕਰਾਂਗੇ ਵੀ ਉਹ ਤੁਹਾਡੇ ਨਾਲ ਵੀ ਰਾਬਤਾ ਕਰਨ ਬਿਲਕੁਲ ਤੇ ਅਰੇ ਤੀਜੀ ਫਿਲਮ ਆਈ ਧੀ ਚਮਕੀਲਾ ਜੀ ਉਪਰ ਆਣ ਲਗੇ ਉਸ ਤੋਂ ਪਹਿਲਾਂ ਦੀਪਾ ਰਾਏ ਨੇ ਬਣਾਈ ਚਮਕੀਲਾ ਫੋਰੇਵਰ ਫਿਰ ਦਿਲਜੀਤ ਸਿੰਘ ਨੇ ਤੇ ਅਮਰਦੀਪ ਵਗੈਰਾ ਜੋੜੀ ਬਣਾਈ ਜੀ ਤੇ ਹੁਣ ਤੀਸਰੀ ਫਿਰ ਪਹਿਲੀ ਫਿਲਮ ਦੇ ਵਿੱਚ ਤੁਹਾਡਾ ਵੀ ਇੱਕ ਛੋੜਾ ਜਿਹਾ ਰੋਲ ਸੀ ਕਿਉਂਕਿ ਸਾਰੀ ਕਹਾਣੀ ਤੁਹਾਡੀ ਜਵਾਨੀ ਫਲੈਸ਼ਬੈਕ ਤੇ ਚੱਲਦੀ ਆ ਆ ਜੋ ਸਾਰੀ ਫਿਲਮ ਦੀ ਕਹਾਣੀ ਸਾਰੀ ਕੁਝ ਮੇਰਾ ਹੀ ਲਿਖਿਆ ਹੋਇਆ ਹੋਇਆ ਸੀਗਾ ਮੈਂ ਕਿ ਚਮਕੀਲਾ ਜੀ ਤੇ ਕਿਤਾਬ ਵੀ ਲਿਖੀ ਆ ਪਰ ਮੈਂ ਹਜੇ ਸਰੋਤਿਆਂ ਤੱਕ ਨਹੀਂ ਪਹੁੰਚਾ ਸਕਦਾ ਕਿਉਂਕਿ ਕੋਈ ਗੁੰਜਾਇਸ਼ ਨਹੀਂ ਮੈਂ ਲਿਖੀ ਸੀ ਕਿਤਾਬ ਪੜਾ ਚਮਕੀ ਦੇ ਦੀ ਅਛਾ ਕਿਉਂਕਿ ਜੋਬ ਨਾਲ ਦੇ ਪੈੜਾਂ ਬਾਰੇ ਸਾਨੂੰ ਪਤਾ ਉਹ ਕਿਸੇ ਨੂੰ ਨਹੀਂ ਪਤਾ ਆ ਮੈਂ ਇਹ ਵੀ ਬੇਨਤੀ ਕਰੂੰਗਾ ਵੀ ਬਹੁਤ ਜ਼ਿਆਦਾ ਜਿਹੜੇ ਇੰਟਰਵਿਊ ਉਹਨਾਂ ਬਾਰੇ ਦੇ ਰਹੇ ਆ ਜਾਂ ਲੈਣ ਜਾ ਰਹੇ ਆ ਵੀ ਝੂਠ ਨਾ ਬੋਲੋ ਜੇ ਤੁਸੀਂ ਸੱਚੀ ਬੋਲ ਸਕਦੇ ਝੂਠ ਕਾ ਨਾ ਬੋਲੋ ਹਾਂ ਜਿਹਨੂੰ ਤਰਬੇਸ਼ ਦੀ ਮਿੱਟੀ ਨਾ ਪਟੋ ਹਾਂਜੀ ਉਹ ਵੀ ਪਿੱਛੇ ਤਾਂ ਤੁਸੀਂ ਆਪਦੀ ਜੇਬਾਂ ਨਾਲ ਪਰੋ ਹਾਂਜੀ ਜੇਬਾਂ ਨਾਲ ਪਰੋਂ ਤੁਸੀਂ ਜੇਬਾਂ ਪਰ ਦਿਖਾਤਰ ਜਾ ਰਹੇ ਹੋ ਤੇ ਬਾਕੀ ਜਿਹੜੇ ਪੰਜਾਬੀ ਸਾਇੰਸ ਤੇ ਜਗਤ ਨਾਲ ਜੁੜੇ ਹੋਏ ਲੋਕ ਹਨ ਜਿਨ੍ਹਾਂ ਨੂੰ ਕੋਈ ਪ੍ਰਕਾਸ਼ਨ ਵਾਲੇ ਜਾਂ ਕੋਈ ਹੋਰ ਵੀ ਜਿਹਨਾਂ ਨੂੰ ਪਰਮਾਤਮਾ ਨੇ ਸਮਰਥਾ ਦਿੱਤੀ ਹੈ ਉਹ ਇਹ ਕਿਤਾਬ ਛੱਪਣ ਦੇ ਵਿੱਚ ਵੀ ਜ਼ਰੂਰ ਸਹਿਯੋਗ ਕਰਿਓ ਤਾਂ ਕਿ ਸੱਚ ਲੋਕਾਂ ਦੇ ਸਾਹਮਣੇ ਆਵੇ ਜੋ ਵੀ ਚਮਕੀਲੇ ਜਿਹਨੇ ਸੰਘਰਸ਼ ਹੰਡਾਇਆ ਜਾਂ ਜੋ ਵੀ ਹੋਇਆ ਉਹ ਕਿਤਾਬ ਦੇ ਰੂਪ ਦੇ ਵਿੱਚ ਘਰ-ਘਰ ਸਾਂਭੀ ਜਾਣ ਵਾਲੀ ਚੀਜ਼ ਬਣ ਸਕਦੀ ਹੈ ਤੇ ਜਿਹੜੇ ਵੀ ਕੋਈ ਪ੍ਰਕਾਸ਼ਨ ਜਾਂ ਕੋਈ ਚਮਕੀਲੇ ਦੇ ਫੈਨ ਚਾਹਦੇ ਨੇ ਕਿ ਇਹ ਕਿਤਾਬ ਦਰਸ਼ਕਾਂ ਦੇ ਸਰੋਤਿਆਂ ਦੇ ਹੱਥਾਂ ਵਿੱਚ ਆਵੇ ਪਾਠਕਾਂ ਦੇ ਹੱਥਾਂ ਵਿੱਚ ਆਵੇ ਉਹ ਜ਼ਰੂਰ ਸਹਿਯੋਗ ਕਰਨ ਮਾਜੀ ਉਹ ਥੋੜੀ ਜਿਹੀ ਕਿਤਾਬ ਆਪਣੇ ਦੀਪਾ ਰਾਏ ਜਿੰਨੇ ਜਾਫਰਪੁਰ ਤੋਂ ਨਵੇਂ ਸ਼ਹਿਰ ਉਹਨੇ ਮੈਨੂੰ ਗਲਤ ਬੰਦੇ ਕੋਲੇ ਥੋੜਿਆ ਪਸਾਤਾ ਮੇਰਾ ਸਾਰਾ ਮੈਟਰ ਉਸ ਬੰਦੇ ਕੋਲੇ ਪਿਆ ਨਵੇਂ ਸ਼ਹਿਰ ਹਾਂਜੀ ਹਾਂਜੀ ਉਹ ਮੈਨੂੰ ਲਾਰੇ ਲੱਪੇ ਲਾਏ ਜਾਂਦਾ ਕਈ ਵਾਰ ਤਾਂ ਗੁੱਸਾ ਦਾ ਵੀ ਇਹਦੇ ਕੋਲ ਚਾਰ ਬੰਦੇ ਲੈ ਕੇ ਜਾਵਾ ਠੀਕ ਆ ਕਿਉਂਕਿ ਉਹ ਮੈਟਰ ਮੈਨੂੰ ਲਿਖਣ ਨੂੰ ਬਹੁਤ ਟਾਈਮ ਲੱਗਿਆ ਹਾਂਜੀ ਪਿੱਛੇ ਦਿਮਾਗ ਲੈ ਕੇ ਜਾਣਾ ਬਹੁਤ ਔਖਾ ਆ ਜੀ ਜਾਗਾ ਯਾਦ ਕਰਨੀਆਂ ਫਿਰ ਉਹਦੇ ਵਿੱਚ ਜੋ ਕਰਨਾ ਮੈਂ ਸੱਚ ਕਰਨਾ ਹਾਂਜੀ ਹਾਂਜੀ ਉਸ ਕਿਤਾਬ ਦੇ ਬਾਰੇ ਮੈਂ ਕਾਫੀ ਗਿਆ ਪ੍ਰਸ਼ਾਸਕਾਂ ਕੋਲੇ ਉਹਦੇ ਬਾਰੇ ਕੋਈ ਐਨੇ ਪੈਸੇ ਮੰਗਦਾ ਕੋਈ ਲੱਖ ਮੰਗਦਾ ਸੀ ਕੋਈ 1.5 ਲੱਖ ਮੰਗਦਾ ਸੀਗਾ ਕਿੰਨੇ ਛਾਪਣ ਨੂੰ ਪਰ ਮੇਰੇ ਕੋਲ ਹੁੰਦੇ ਤਾਂ ਜ਼ਰੂਰ ਕਿਤਾਬ ਛਾਪ ਦਿੰਦਾ ਮੈਂ ਉਸ ਕਿਤਾਬ ਦਾ ਕੋਈ ਮੋੜੀ ਰੱਖਣਾ ਚਾਹੁੰਦਾ ਮੈਂ ਤਾਂ ਤੁਹਾਡੇ ਭਰਾਵਾਂ ਦੇ ਹੱਥਾਂ 'ਚ ਪਹੁੰਚਾਉਣੀ ਚਾਹੁੰਦਾ ਅੱਛਾ ਜੀ ਤੁਸੀਂ ਜਿਵੇਂ ਦੱਸ ਰਹੇ ਕਿ ਉਹ ਚਮਕੀਲਾ ਫਰੈਵਰ ਫਿਲਮ ਦੀ ਕਹਾਣੀ ਤੁਸੀਂ ਲਿਖੀ ਉਹਦੇ ਬਦਲੇ ਤੁਹਾਨੂੰ ਕੋਈ ਮਹਿਨਤਾ ਨਾ ਮਿਲਿਆ ਜਾਂ ਬਸ ਖਾਲੀ ਸ਼ਾਬਾਸ਼ੀ ਦੇ ਕੇ ਸਾਰਤਾ ਬਸ ਇੱਕ ਸ਼ਾਬਾਸ਼ੀ ਸਮਝ ਲਓ ਤੁਹਾਡੇ ਕਹਿੰਦੇ ਫਿਲਮ ਤੇ ਕ੍ਰੈਡਿਟ ਦੇ ਵਿੱਚ ਵੀ ਨਾਮ ਹੈ ਨਹੀਂ ਆਇਆ ਇਸ ਸਟੋਰੀ ਰਾਈਟਰ ਵੀ ਤੁਹਾਡਾ ਨਾਮ ਹੋਣਾ ਚਾਹੀਦਾ ਸੀਗਾ ਤੇ ਉਹ ਤੁਹਾਨੂੰ ਕ੍ਰੈਡਿਟ ਵੀ ਨਹੀਂ ਮਿਲਿਆ ਤੇ ਨਾਮਾ ਵੀ ਨਹੀਂ ਮਿਲਿਆ ਤਾਂ ਕਰੋ ਵੀ ਨਾਮ ਵੀ ਨਹੀਂ ਮਿਲਿਆ ਤੇ ਨਾਮਾ ਵੀ ਨਹੀਂ ਮਿਲਿਆ ਇਸ ਗੱਲ ਦਾ ਤਾਂ ਕੋਈ ਚਲੋ ਉਹ ਐਸੀ ਹੈ ਜੀ ਮੈਂ ਚਲੋ ਉਸਦੀਪਾ ਰਾਏ ਜੀ ਬਾਰੇ ਕੋਈ মিডিਆ ਨੂੰ ਗਾਲੀ ਨਹੀਂ ਕੱਢੀ ਪਰ ਜਿਹੜਾ ਦੁੱਖ ਤਾਂ ਗੌਕੀ ਹੁੰਦਾ ਉਹਦੀ ਸਿਹਤ ਇੰਗਲੈਂਡ ਬਹੁਤ ਢਿੱਲੀ ਆ ਮੈਂ ਇਹਦੇ ਤੇ ਪਰਮਾਤਮਾ ਕੋਲੇ ਦੁਆਵਾਂ ਦੇ ਉਹਦੀ ਸਿਹਤ ਤੰਦਰੁਸਤ ਰਾਜੀ ਖੁਸ਼ੀ ਹੋਵੇ ਪਰ ਉਹਨੇ ਜਿਹੜੇ ਮੈਨੂੰ ਹੌਸਲੇ ਦਿੱਤੇ ਸੀ ਉਹਨੇ ਕੁਝ ਨਹੀਂ ਕੀਤਾ ਉਹ ਲੀਡਰਾਂ ਨੂੰ ਫੋਕੇ ਬਾਦੀ ਰਹੇਗੀ ਬਾਜੀ ਬੱਸ ਬੱਸ ਜੀ ਬੱਸ ਬੱਸ ਉਹ ਖਾਲੀ ਚੋਲੇ ਲੈ ਕੇ ਫੇਰੀ ਚੱਲੋ